ਗੁਰੂ ਨਾਨਕ ਪਦ ਪੰਕਜ ਬੰਦਨ, ਪਦ ਪੰਕਜ
ਬੰਦਨ।
ਸਿਮਰੋ ਅੰਗਦ ਦੂਖ
ਨਿਕੰਦਨ।
ਗੁਰ ਅਮਰਦਾਸ ਹਿਰਦੈ ਨਿਤ ਧਿਆਵੋ, ਹਿਰਦੈ
ਨਿਤ ਧਿਆਵੋ।
ਸ੍ਰੀ ਗੁਰੂ ਰਾਮਦਾਸ ਗੁਣ
ਗਾਵੋ।
ਸ੍ਰੀ ਅਰਜਨ ਬਿਗਨਨ
ਕੇ ਨਾਸ਼ਕ।
ਬਿਗਨਨ ਕੇ
ਨਾਸ਼ਕ।
ਸ੍ਰੀ ਹਰਿ ਗੋਬਿੰਦ ਸੁਭ ਮਤ
ਪ੍ਰਕਾਸ਼ਕ।
ਸ੍ਰੀ ਹਰਿ ਰਾਇ ਨਮੋ
ਕਰ ਜੋਰੀ, ਨਮੋ ਕਰ ਜੋਰੀ।
ਸ੍ਰੀ ਹਰਿ ਕ੍ਰਿਸ਼ਨ ਮਨਾਏ
ਬਹੋਰੀ।
ਤੇਗ ਬਹਾਦਰ ਪਰਮ ਕਿਰਪਾਲਾ
ਜੀ, ਪਰਮ ਕਿਰਪਾਲਾ।
ਸ੍ਰੀ ਗੁਰੂ ਗੋਬਿੰਦ ਸਿੰਘ
ਵਿਸਾਲਾ।
ਤਰੋ ਤਰਾ ਪਰ
ਪੁਨ ਪੁਨ ਸੀਸਾ, ਪੁਨ ਪੁਨ ਸੀਸਾ।
ਬੰਦੋ ਬੰਦੋ ਵਾਰ
ਵਾਰ ਜਗਦੀਸ਼ਾ।
ਜਿਸ ਮੈਂ ਅੰਮ੍ਰਿਤ ਗਿਆਨ ਹੈ,
ਮਾਨਕ ਭਗਤ ਵੈਰਾਗ।
ਸ੍ਰੀ ਗੁਰੂ ਗ੍ਰੰਥ ਸਾਹਿਬ ਉਦਦ
ਬੰਦੋ ਕਰ ਅਨੁਰਾਗ।
ਸ੍ਰੀ ਗੁਰੂ ਸ਼ਬਦ ਕਮਾਏ ਕੈ,
ਜਿਤੈ ਪੰਚ ਵਿਕਾਰ।
ਤਿਨ ਸੰਤਨ ਕੋ ਬੰਦਨਾ,
ਸਿਰ ਚਰਨਨ ਪਰ ਧਾਰ।
ਏਕੰਕਾਰ ਸਤਿਗੁਰੂ
ਤੇ ਪ੍ਰਸਾਦ ਸਚ ਹੋਏ।
ਵਾਹਿਗੁਰੂ ਜੀ ਕੀ ਫਤਿਹ ਹੈ।
ਬਿਗਨ ਬਿਨਾਸਨ ਸੋਏ।
ਵਾਹਿਗੁਰੂ ਜੀ ਕੀ ਫਤਿਹ ਹੈ।
ਬਿਗਨ ਬਿਨਾਸਨ ਸੋਏ। ਸਤਿਗੁਰ ਕਹੈ ਮੰਗੋ ਜਗੀਰ ਕਨੇਰੀ, ਜਿਤਨੀ ਚਾਹੋ ਸੋ ਲਿਓ ਘੇਰੀ।
ਪਰਮ ਸਨਮਾਨਯੋਗ ਜੁਗੋ ਜੁਗ ਅਟਲ ਚਵਰ ਤਖਤ ਦੇ ਮਾਲਕ ਸਾਹਿਬ ਸਤਿਗੁਰੂ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਤਿੰਨਾਂ ਦੇ ਇਤਿਹਾਸਕ ਸਥਾਨਾਂ ਤੇ ਜੁੜ ਮਿਲ ਬੈਠੇ ਗੁਰੂ ਪਿਆਰਿਓ, ਗੁਰੂ ਸਵਾਰਿਓ, ਆਓ ਰੋਜ਼ਾਨਾ ਦੀ ਤਰ੍ਹਾਂ ਲੜੀਵਾਰ ਕਥਾ ਵਿਚਾਰ ਦੇ ਨਾਲ ਜੁੜੀਏ। ਲੜੀਵਾਰ ਚੱਲ ਰਹੀ ਕਥਾ ਵਿਚਾਰ ਸ਼੍ਰੀ ਪੰਥ ਪ੍ਰਕਾਸ਼ ਗ੍ਰੰਥ ਲਿਖਤ ਭਾਈ ਰਤਨ ਸਿੰਘ ਭੰਗੂ ਜੀ। ਆਓ ਗੁਰਮੁਖੋ, ਵਿਚਾਰਾਂ ਦੀ ਆਰੰਭਤਾ ਕਰੀਏ। ਵਿਚਾਰਾਂ ਦੀ ਆਰੰਭਤਾ ਕਰਨ ਤੋਂ ਪਹਿਲਾਂ ਸਾਰੀਆਂ ਸੰਗਤਾਂ ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰ ਕਹੈ ਮੰਗੋ ਜਗੀਰ ਘਨੇਰੀ, ਜਿਤਨੀ ਚਾਹੋ ਸੋ ਲਿਓ ਘੇਰੀ।
ਪਿਛਲੇ ਦੀਵਾਨਾਂ ਵਿੱਚ ਆਪਾਂ ਇਹ ਪ੍ਰਸੰਗ ਵਿਚਾਰਦੇ ਆ ਰਹੇ ਸੀ ਜੀ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੰਜ ਪੰਜ ਸਿੰਘਾਂ ਦੇ ਜਥੇ ਬਣਾ ਕੇ ਪਿੰਡਾਂ ਵਿੱਚ, ਨਗਰਾਂ, ਸ਼ਹਿਰਾਂ ਵਿੱਚ ਭੇਜੇ ਅਤੇ ਖੰਡੇ ਬਾਟੇ ਦੀ ਪੌਲ ਦਾ ਪ੍ਰਚਾਰ ਪ੍ਰਸਾਰ ਕੀਤਾ। ਮਹਾਰਾਜ ਨੇ ਆਖਿਆ ਕਿ ਭਾਈ ਤੁਹਾਡੀ ਡਿਊਟੀ ਹੈ ਖੰਡੇ ਬਾਟੇ ਦੀ ਪੌਲ ਤਿਆਰ ਕਰਨੀ ਤੇ ਅੰਮ੍ਰਿਤ ਛਕਾਉਣਾ, ਸਿੱਖੀ ਦਾ ਪ੍ਰਚਾਰ ਪ੍ਰਸਾਰ ਕਰਨਾ। ਇਹ ਸਾਰੀ ਆਪਾਂ ਵਿਚਾਰ ਕਰ ਚੁੱਕੇ ਹਾਂ। ਅਤੇ ਜਦੋਂ ਗੁਰੂ ਸਾਹਿਬ ਜੀ ਦੇ ਸਿੰਘਾਂ ਦੁਆਰਾ ਜਦੋਂ ਪ੍ਰਚਾਰ ਕੀਤਾ ਗਿਆ, ਖੰਡੇ ਬਾਟੇ ਦੀ ਪੌਲ ਨਗਰਾਂ ਪਿੰਡਾਂ ਵਿੱਚ ਤਿਆਰ ਕੀਤੀ ਜਾਣ ਲੱਗੀ, ਕਹਿੰਦੇ ਸਿੰਘਾਂ ਦੀ ਗਿਣਤੀ ਵੀ ਵਧਣ ਲੱਗੀ। ਸਿੰਘ ਨੇ ਜਿਹੜੇ ਗੁਰੂ ਦੁਆਰੇ ਗੁਰੂ ਚਰਨਾਂ ਵਿੱਚ ਪਹੁੰਚਣ ਲੱਗੇ ਅਤੇ ਸਤਿਗੁਰੂ ਨੇ ਇੱਕ ਬਚਨ ਕੀਤਾ ਸੀ ਵੀ ਇਹਨਾਂ ਗਰੀਬ ਸਿੱਖਾਂ ਨੂੰ ਮੈਂ ਪਾਤਸ਼ਾਹੀ ਦੇਵਾਂਗਾ, ਇਹਨਾਂ ਗਰੀਬ ਸਿੱਖਾਂ ਨੂੰ ਇੱਥੋਂ ਦੇ ਮਾਲਕ ਜੰਗੀਰਾਂ ਬਣਾ ਦੇਵਾਂਗਾ, ਮਾਲਕ ਬਣਾ ਦਿਆਂਗਾ। ਕਹਿੰਦੇ ਮਹਾਰਾਜ ਤਰੁੱਠੇ ਪ੍ਰਸੰਨ ਹੋਏ, ਸਿੰਘਾਂ ਨੂੰ ਕਹਿਣ ਲੱਗੇ, ਕਹਿੰਦੇ ਭਾਈ ਤੁਹਾਨੂੰ ਕਿਹੜਾ ਇਲਾਕਾ ਦੇਈਏ? ਦੱਖਣ ਦਾ ਇਲਾਕਾ ਦੇ ਦਈਏ, ਪਹਾੜੀ ਇਲਾਕਾ ਦੇ ਦਈਏ? ਸਿੰਘ ਕਹਿਣ ਲੱਗੇ, ਮਹਾਰਾਜ ਸਾਨੂੰ ਤਾਂ ਪੰਜਾਬ ਦਾ ਇਲਾਕਾ ਦੇ ਦਿਓ। ਜਿੰਨੀ ਕੁ ਸ਼ਮਤਾ ਸੀ ਜੀ ਉਹ ਮੰਗ ਸਕੇ। ਕਹਿੰਦੇ ਮਹਾਰਾਜ ਅਸੀਂ ਪੰਜਾਬ ਦੇ ਵਿੱਚ ਹੀ ਰਹਿਣਾ ਚਾਹੁੰਦੇ ਹਾਂ। ਸਤਿਗੁਰ ਕਹੈ ਮੰਗੋ ਜੰਗੀਰ ਘਨੇਰੀ। ਮਹਾਰਾਜ ਕਹਿੰਦੇ ਤੁਹਾਨੂੰ ਜਿੰਨੀ ਵੀ ਜੰਗੀਰ ਚਾਹੀਦੀ ਹੈ, ਜਿੰਨੀ ਵੀ ਜ਼ਮੀਨ ਚਾਹੀਦੀ ਹੈ ਮੰਗ ਲਓ, ਜਿਤਨੀ ਚਾਹੋ ਸੋ ਲਿਓ ਘੇਰੀ। ਜਿੰਨਾ ਵੀ ਜਿੱਥੇ ਤੱਕ ਵੀ ਤੁਹਾਡੀ ਨਿਗਾਹ ਜਾਂਦੀ ਹੈ, ਜਿੰਨਾ ਵੀ ਤੁਸੀਂ ਇਹ ਜਗੀਰ ਮੱਲਣੀ ਚਾਹੁੰਦੇ ਹੋ, ਲੈਣਾ ਚਾਹੁੰਦੇ ਹੋ, ਇਹ ਸਭ ਕੁਝ ਤੁਹਾਡਾ ਭਾਈ, ਤੁਸੀਂ ਲੈ ਸਕਦੇ ਹੋ।
ਸਿੰਘ ਸ਼ਰੀਕੇ ਮੈਂ ਬਹੁ ਪੰਚੈ, ਕਹੈ ਲਵੈ ਬਦਲੇ ਹਮ ਸੰਚੈ।
ਕਹਿੰਦੇ ਸਤਿਗੁਰੂ ਮਹਾਰਾਜ ਕਹਿੰਦੇ ਸਿੰਘਾਂ ਨੂੰ ਉਸ ਵਕਤ ਦਾ ਜਿਹੜਾ ਮਾਹੌਲ ਬਣ ਗਿਆ ਸੀ, ਕਹਿੰਦੇ ਕਈ ਵਾਰ ਇਸ ਤਰ੍ਹਾਂ ਨਾ ਹੋਵੇ ਜੋ ਮੈਂ ਤੁਹਾਨੂੰ ਜਗੀਰ ਦੇ ਕੇ ਜਾ ਰਿਹਾ ਹਾਂ, ਜੋ ਮੈਂ ਤੁਹਾਨੂੰ ਜ਼ਮੀਨ ਦੇ ਕੇ ਜਾ ਰਿਹਾ ਹਾਂ, ਕਿਤੇ ਸ਼ਰੀਕਪੁਣੇ ਵਿੱਚ ਨਾ ਪੈ ਜਿਓ, ਥੋੜ੍ਹੀ ਥੋੜ੍ਹੀ ਗੱਲ 'ਤੇ ਲੜਦੇ ਝਗੜਦੇ ਰਹਿਣਾ। ਮਹਾਰਾਜ ਕਹਿੰਦੇ ਕਹੈ ਲਵੈ ਬਦਲੇ ਹਮ ਸੋਚੈ, ਕਿਤੇ ਤੁਸੀਂ ਬਦਲੇ ਦੀ ਭਾਵਨਾ ਵਿੱਚ ਪੈ ਜਾਓ, ਇੱਕ ਦੂਜੇ ਨੂੰ ਆਪਸ ਵਿੱਚ ਹੀ ਲੜ ਲੜ ਕੇ ਮਰ ਜਾਓ। ਮਹਾਰਾਜ ਇਹ ਸਾਰੀਆਂ ਗੱਲਾਂ ਉਹਨਾਂ ਨੂੰ ਸਮਝਾ ਰਹੇ ਨੇ। ਕਹਿੰਦੇ ਇਸ ਤਰ੍ਹਾਂ ਨਹੀਂ ਕਰਨਾ, ਤੁਸੀਂ ਆਪਸ ਵਿੱਚ ਭਾਈਚਾਰਕ ਤੌਰ 'ਤੇ ਸਭ ਨੇ ਰਲ ਕੇ ਰਹਿਣਾ।
ਇੱਕ ਦੂਜੇ ਨੂੰ ਪਿਆਰ ਕਰਨਾ, ਇੱਕ ਦੂਜੇ ਨਾਲ ਸਨੇਹ ਪਿਆਰ ਬਣਾ ਕੇ ਰੱਖਣਾ। ਮਹਾਰਾਜ ਇਸ ਤਰ੍ਹਾਂ ਬਚਨ ਬਿਲਾਸ ਕਰ ਰਹੇ ਹਨ।
ਆਪਣੇ ਆਪਣੇ ਘਰ ਕੇ ਨੇਰੈ, ਚਹੈ ਮੁਲਕ ਹਮ ਸੋ ਲੈ ਕੇਰੈ।
ਕਹਿੰਦੇ ਆਪਣੇ ਆਪਣੇ ਉਹਨਾਂ ਦਾ ਜਿਹੜਾ ਮਨ ਦੀ ਭਾਵਨਾ ਹੈ, ਮਹਾਰਾਜ ਜਾਣੀ ਜਾਣ ਨੇ। ਸਿੰਘ ਕਹਿਣ ਲੱਗੇ, ਅਸੀਂ ਆਪਣੇ ਆਪਣੇ ਘਰਾਂ ਦੇ ਨੇੜੇ ਨੇੜੇ, ਨੇੜੇ ਨੇੜੇ ਦੇ ਜਿਹੜੇ ਪਿੰਡ ਨੇ, ਉਹ ਪਿੰਡ ਅਸੀਂ ਮੰਗ ਰਹੇ ਹਾਂ ਤੁਹਾਡੇ ਕੋਲੋਂ। ਕਹਿੰਦੇ ਚਾਹੇ ਮੁਲਕ ਹਮ ਸੋ ਲੈ ਘੇਰੇ, ਉਹ ਮੁਲਕ ਅਸੀਂ ਸਾਨੂੰ ਚਾਹੀਦੇ ਨੇ, ਉਹ ਮੁਲਕ ਅਸੀਂ ਰੱਖਣਾ ਚਾਹੁੰਦੇ ਹਾਂ।
ਹੁਤੇ ਗਰੀਬਨ ਕੇ ਵਹੁ ਜਾਏ, ਜਾਂਤੇ ਕਰਨਾ ਨ ਲੰਬੀ ਦਾਏ।
ਕਹਿੰਦੇ ਮਹਾਰਾਜ ਕਹਿੰਦੇ ਗਰੀਬੜੇ ਜੇ ਸਿੱਖ, ਜਿੰਨੀ ਕੁ ਉਹਨਾਂ ਨੇ ਮੰਗਣਾ ਸੀ ਜੀ ਮੰਗ ਲਿਆ। ਵੇਖੋ ਜੀ, ਮੰਗਣਾ ਵੀ ਬੜਾ ਔਖਾ ਨਾ। ਮਹਾਰਾਜ ਦੇ ਬਚਨ ਪੜ੍ਹ ਕੇ ਵੇਖੋ, ਮਹਾਰਾਜ ਮੰਗਣ ਬਾਰੇ ਸਿਖਾਉਂਦੇ ਨੇ ਮੰਗਣਾ ਕੀ ਹੈ। ਪਾਤਸ਼ਾਹ ਜੀ ਕਹਿੰਦੇ ਜਿੰਨੀ ਕੁ ਉਹਨਾਂ ਦੀ ਸ਼ਮਤਾ ਸੀ, ਜਿੰਨਾ ਕੁ ਮੰਗ ਸਕੇ, ਹੁਤੇ ਗਰੀਬਨ ਕੇ ਬਹੁ ਜਾਏ। ਕਹਿੰਦੇ ਗਰੀਬ ਪਰਿਵਾਰਾਂ ਵਿੱਚ ਪੈਦਾ ਹੋਏ, ਗਰੀਬਾਂ ਦੇ ਜਾਏ। ਜਾਤੇ ਕਰਨਾ ਲੰਬੀ ਧਾਏ। ਕਹਿੰਦੇ ਉਹ ਵੱਡਾ ਇਲਾਕਾ ਨਹੀਂ ਮੰਗ ਰਹੇ, ਵੱਡਾ ਇਲਾਕਾ ਨਹੀਂ ਮੰਗ ਰਹੇ। ਉਹ ਕਹਿ ਰਹੇ ਨੇ ਮਹਾਰਾਜ ਸਾਨੂੰ ਆਪਣੇ ਪਿੰਡਾਂ ਕੋਲ ਥੋੜ੍ਹੀ ਥੋੜ੍ਹੀ ਜਗੀਰ ਦੇ ਦਿਓ, ਥੋੜ੍ਹੀ ਥੋੜ੍ਹੀ ਜ਼ਮੀਨ ਦੇ ਦਿਓ, ਅਸੀਂ ਤਾਂ ਉੱਥੇ ਹੀ ਆਪਣਾ ਜੀਵਨ ਨਿਰਵਾਹ ਕਰ ਲਵਾਂਗੇ।
ਦੋਹਰਾ। ਸ਼ਰੀਕ ਸ਼ਰੀਕੀ ਡਿਗ ਡਿਗੈ, ਮੰਗੈ ਪੰਜਾਬਹ ਪਾਸ। ਸਤਿਗੁਰ ਦੇ ਵਿਲਾਇਤਾ, ਵਹਿ ਕਰੈ ਨ ਉਨਕੀ ਖਾਸ।
ਇੱਥੇ ਪਾਤਸ਼ਾਹ ਜੀ ਕਹਿ ਰਹੇ ਨੇ ਸਰੀਕ ਸਰੀਕੀ ਢਿੱਗ ਢਿੱਗੈ, ਮੰਗੈ ਪੰਜਾਬੈ ਪਾਸ। ਇਹ ਸਰੀਕਾਂ ਨਾਲ ਸਰੀਕੀ ਕਰਕੇ ਆਪਣੇ ਢਿੱਗ ਆਸ-ਪਾਸ, ਆਪਣੇ ਨੇੜੇ, ਆਪਣੇ ਸ਼ਰੀਕਾਂ ਦੇ ਵਾਹਣ, ਭਾਵ ਸ਼ਰੀਕਾਂ ਦੀ ਜ਼ਮੀਨ। ਜਿਵੇਂ ਪਿੱਛੇ ਆਪਾਂ ਗੱਲ ਕਰਕੇ ਆ ਵੀ ਕਿਤੇ ਤੁਹਾਡੇ ਵਿੱਚ ਕੋਈ ਸ਼ਰੀਕੇਬਾਜ਼ੀ ਨਾ ਪੈਦਾ ਹੋ ਜੇ, ਆਪਸ ਵਿੱਚ ਹੀ ਤੁਸੀਂ ਲੜ ਲੜ ਕੇ ਮਰ ਜਾਓ ਪੰਜਾਬ ਦੇ ਵਿੱਚ ਨੇੜੇ ਨੇੜੇ। ਕਹਿੰਦੇ ਸਤਿਗੁਰ ਦੇ ਬਿਆਲਤਾ ਬਹਿ ਕਰੈ ਨ ਉਨਕੀ ਖਾਸ। ਸਤਿਗੁਰੂ ਜੀ ਬਖਸ਼ਦੇ ਨੇ, ਹੁਕਮ ਕਰਦੇ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਹੁਕਮ ਕਰਦੇ ਨੇ, ਕਹਿੰਦੇ ਭਾਈ ਹੁਕਮ ਮੰਨੋ ਤੁਸੀਂ, ਤੁਹਾਨੂੰ ਸਭ ਕੁਝ ਮਿਲ ਜਾਵੇਗਾ, ਪਰ ਤੁਹਾਡੇ ਵਿੱਚ ਆਪਸ ਵਿੱਚ ਕੋਈ ਵੈਰ ਵਿਰੋਧ ਨਹੀਂ ਹੋਣਾ ਚਾਹੀਦਾ, ਆਪਸ ਵਿੱਚ ਤੁਹਾਡੇ ਵਿੱਚ ਹੀਣ ਭਾਵਨਾ ਨਹੀਂ ਹੋਣੀ ਚਾਹੀਦੀ, ਕੋਈ ਵੈਰ ਵਿਰੋਧ ਨਹੀਂ ਹੋਣਾ ਚਾਹੀਦਾ। ਕਿਉਂਕਿ ਆਪਾਂ ਬਹੁਤ ਵਾਰ ਗੱਲ ਕਰਦੇ ਵੀ ਸਿੱਖ ਸਿੱਖ ਦਾ ਵੈਰੀ ਹੋ ਗਿਆ।
ਅਸੀਂ ਇੱਕ ਦੂਜੇ ਦੇ ਬੈਰੀ ਬਣ ਗਏ ਹਾਂ ਜੀ। ਪਰ ਗੁਰੂ ਸਾਹਿਬ ਨੇ ਕਿੰਨੇ ਲੰਮੇ ਸਮੇਂ ਪਹਿਲਾਂ ਇਹ ਬਚਨ ਕੀਤੇ। ਗੁਰੂ ਸਾਹਿਬ ਜੀ ਕਹਿੰਦੇ ਨੇ, ਆਪਣੇ ਭਾਈਚਾਰੇ ਨੂੰ ਨਾਲ ਲੈ ਕੇ ਤੁਰਨਾ, ਉਹਨਾਂ ਦੀ ਮਦਦ ਕਰਨੀ, ਰੱਖਿਆ ਕਰਨੀ, ਪਰ ਆਪਸ ਵਿੱਚ ਹੀ ਨਾ ਤੁਸੀਂ ਲੜ ਕੇ ਮਰ ਜਿਓ। ਅੱਜ ਸਭ ਤੋਂ ਵੱਡੇ ਦੁਖਾਂਤ ਦੀ ਗੱਲ ਆ ਵੀ ਸਿੱਖ ਸਿੱਖ ਦਾ ਵੈਰੀ ਬਣ ਗਿਆ। ਸਾਨੂੰ ਦੂਸਰੇ ਤੋਂ ਖਤਰਾ ਨਹੀਂ ਹੈ, ਸਾਨੂੰ ਆਪਣੇ ਬੰਦਿਆਂ ਤੋਂ ਬਹੁਤ ਵੱਡਾ ਖਤਰਾ ਜਾਪਦਾ, ਕਿਉਂਕਿ ਆਪਣੇ ਬੰਦੇ ਸਾਨੂੰ ਡੇਗਣ ਲੱਗੇ ਹੋਏ ਨੇ। ਗੁਰੂ ਗੋਬਿੰਦ ਸਿੰਘ ਮਹਾਰਾਜ ਇਹ ਉਹਨਾਂ ਸਿੰਘਾਂ ਨੂੰ ਸਿੱਖਿਆ ਦੇ ਰਹੇ ਨੇ, ਭਾਈ ਸ਼ਰੀਕਤਾ ਜਿਹੜੀ ਹੈ ਉਹ ਆਪਣੇ ਜੀਵਨ ਵਿੱਚੋਂ ਕੱਢੋ। ਸਤਿਗੁਰੂ ਜੀ ਇਸ ਤਰ੍ਹਾਂ ਉਹਨਾਂ ਨੂੰ ਇਹ ਬਚਨ ਕਰ ਰਹੇ ਹਨ।
ਚੌਪਈ। ਸ੍ਰੀ ਸਤਿਗੁਰ ਉਨਕੋ ਕਹਿ ਦਇਓ, ਤੁਮ ਝਗੜ ਝਗੜ ਪੰਜਾਬ ਰਹਿਓ।
ਸਤਿਗੁਰੂ ਜੀ ਆਖਣ ਲੱਗੇ, ਜੇ ਇਸੇ ਤਰ੍ਹਾਂ ਤੁਹਾਡਾ ਝਗੜਾ ਚੱਲਦਾ ਰਿਹਾ, ਸ਼ਰੀਕਤਾ ਚੱਲਦੀ ਰਹੀ, ਕਹਿੰਦੇ ਤੁਸੀਂ ਬਸ ਕੇਵਲ ਪੰਜਾਬ ਦੇ ਵਿੱਚ ਹੀ, ਮਹਾਰਾਜ ਕਹਿੰਦੇ ਪੰਜਾਬ ਦੇ ਵਿੱਚ ਹੀ ਰਹਿ ਜਾਓਗੇ। ਕਿੱਡਾ ਬਲੈਤ ਹੈ, ਕਿੱਡਾ ਸੰਸਾਰ ਹੈ, ਕਿੱਡੀ ਦੁਨੀਆਂਦਾਰੀ ਹੈ। ਮਹਾਰਾਜ ਕਹਿੰਦੇ ਮੈਂ ਤੁਹਾਨੂੰ ਬਹੁਤ ਕੁਝ ਦੇਣਾ ਚਾਹੁੰਦਾ, ਪਰ ਆਪਸ ਵਿੱਚ ਕਿਤੇ ਪੰਜਾਬ ਦੇ ਵਿੱਚ ਤੁਸੀਂ ਝਗੜੇ ਕਰਕੇ ਨਾ ਮਰ ਜਾਇਓ।
ਤੈ ਜੈ ਸਿੰਘ ਗੈ ਭਇਓ ਆਈ, ਤਿਸ ਕੋ ਔਰ ਵਲਾਇਤ ਬਤਾਈ।
ਕਹਿੰਦੇ ਸਤਿਗੁਰ ਮਹਾਰਾਜ ਇਤਨੇ ਨੂੰ ਜਿਹੜੇ ਸਿੰਘ ਸੀ, ਜਿਹੜੇ ਲਾਗੇ ਮਹਾਰਾਜ ਦੇ ਖੜੇ ਸੀ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਨਮੁਖ ਹੋ ਕੇ ਡੰਡੌਤ ਕੀਤੀ। ਸਤਿਗੁਰ ਮਹਾਰਾਜ ਉਹਨਾਂ ਨੇ ਅੱਗੇ ਖਲੋ ਕੇ ਮਹਾਰਾਜ ਦੇ ਨਮਸਕਾਰ ਵੀ ਕੀਤੀ। ਇੱਥੇ ਰਤਨ ਸਿੰਘ ਜੀ ਲਿਖ ਰਹੇ ਨੇ, ਤੈ ਜੈ ਸਿੰਘ ਗੈਲੋ ਪਇਓ ਆਈ, ਜਿਹੜੇ ਪਿੱਛੋਂ ਆਏ ਸੀ ਸਿੰਘ ਗੈਲੋਂ, ਕਹਿੰਦੇ ਤਿਸ ਕੋ ਔਰ ਬਲੈਤ ਬਤਾਈ। ਮਹਾਰਾਜ ਇਹ ਨਹੀਂ ਲੈਂਦੇ, ਇਹਨਾਂ ਨੂੰ ਤਾਂ ਪੰਜਾਬ ਚਾਹੀਦਾ, ਇਹਨਾਂ ਨੂੰ ਹੋਰ ਬਹੁਤੀਆਂ ਜ਼ਮੀਨਾਂ ਨਹੀਂ ਚਾਹੀਦੀਆਂ, ਕੇਵਲ ਇਹ ਪੰਜਾਬ ਦੇ ਵਿੱਚ ਹੀ ਰਹਿਣਾ ਚਾਹੁੰਦੇ ਨੇ। ਮਹਾਰਾਜ ਕਹਿੰਦੇ ਜੇ ਤੁਸੀਂ ਕਹਿੰਦੇ ਹੋ ਤਾਂ ਪਹਾੜੀ ਇਲਾਕਾ ਦੇ ਦਿੰਦੇ ਆ, ਬਲੈਤ ਦਾ ਇਲਾਕਾ ਦੇ ਦਿੰਦੇ ਆ, ਜੋ ਇਲਾਕਾ ਤੁਸੀਂ ਮੰਗਣਾ ਚਾਹੁੰਦੇ ਹੋ। ਗੁਰੂ ਸਾਹਿਬ ਤਰੁੱਠੇ ਨੇ, ਪ੍ਰਸੰਨ ਹੋਏ ਨੇ ਜੀ। ਇਸ ਤਰ੍ਹਾਂ ਸਤਿਗੁਰ ਮਹਾਰਾਜ ਕਹਿ ਰਹੇ ਨੇ, ਜੋ ਕੁਝ ਤੁਹਾਨੂੰ ਚਾਹੀਦਾ ਅਸੀਂ ਸਭ ਕੁਝ ਦੇਣ ਨੂੰ ਤਿਆਰ ਹਾਂ।
ਦੋਹਰਾ। ਗੁਰ ਬਿਲਾਸ ਮਦ ਬਹੁ ਲਿਖੀ, ਸੋ ਹਮ ਸੂਚ ਲਿਖਾਏ। ਜੋ ਸੂਚੀ ਸੀ ਸੁਖ ਸਿੰਘੈ, ਸੋ ਮੈਂ ਕਹੂੰ ਪ੍ਰਗਟਾਏ।
ਕਹਿੰਦੇ ਜਿਹੜੀ ਸਾਖੀ ਰਤਨ ਸਿੰਘ ਜੀ ਲਿਖ ਰਹੇ ਨੇ, ਜਿਹੜੀ ਆਪਾਂ ਸਾਰੀ ਉੱਪਰ ਗੱਲਬਾਤ ਕਰਦੇ ਆ ਰਹੇ ਹਾਂ ਜੀ ਇਤਿਹਾਸ ਦੀ, ਕਹਿੰਦੇ ਰਤਨ ਸਿੰਘ ਜੀ ਵਾਰ-ਵਾਰ ਕਹਿੰਦੇ ਨੇ, ਕਹਿੰਦੇ ਗੁਰਬਿਲਾਸ ਕਿਰਤ ਭਾਈ ਸੁੱਖਾ ਸਿੰਘ ਜੀ, ਗੁਰਬਿਲਾਸ ਆਈ ਕਿਰਤ ਭਾਈ ਸੁੱਖਾ ਸਿੰਘ ਜੀ, ਕਹਿੰਦੇ ਉਹਦੇ ਵਿੱਚ ਬਹੁਤ ਵਿਸਥਾਰ ਨਾਲ ਲਿਖਿਆ ਹੋਇਆ ਸਿੰਘਾਂ ਦੇ ਬਾਰੇ, ਕਿਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਸਿੰਘਾਂ ਨੂੰ ਜਗੀਰਾਂ ਦਿੰਦੇ ਆ, ਵੱਖ-ਵੱਖ ਇਲਾਕੇ ਦਿੰਦੇ ਆ। ਕਹਿੰਦੇ ਜੋ ਸੂਚੀ ਸੀ ਸੁਖ ਸਿੰਘ ਹੈ, ਉਹ ਸੂਚੀ ਹੈ ਜਿਹੜੀ, ਉਹ ਬਹੁਤ ਵੱਡੀ ਹੈ, ਵਿਸਥਾਰ ਵਾਲੀ ਹੈ, ਵੱਡੇ ਆਕਾਰ ਦੀ ਹੈ। ਕਹਿੰਦੇ ਸੋ ਮੈਂ ਕਹੋ ਪ੍ਰਗਟਾਏ। ਕਹਿੰਦੇ ਜੇ ਮੈਂ ਉਹਨੂੰ ਪ੍ਰਗਟ ਕਰਕੇ ਦੱਸਾਂ, ਭਾਵ ਪੂਰੇ ਵਿਸਥਾਰ ਨਾਲ ਦੱਸਾਂ, ਤਾਂ ਗ੍ਰੰਥ ਦਾ ਆਕਾਰ ਵੱਧ ਜਾਵੇਗਾ। ਜੇ ਤੁਸੀਂ ਜਾਣਨਾ ਚਾਹੁੰਦੇ ਹੋ ਤਾਂ ਤੁਸੀਂ ਜਿਹੜੀ ਭਾਈ ਸੁੱਖਾ ਸਿੰਘ ਦੀ ਲਿਖੀ ਗੁਰਬਿਲਾਸਾਈ ਹੈ, ਉਹਨੂੰ ਤੁਸੀਂ ਪੜ੍ਹ ਸਕਦੇ ਹੋ।
ਚੌਪਈ। ਜਿਸ ਕੋ ਹੋਏ ਸਭ ਸੁਣਨੈ ਲੋਰ, ਸੋ ਲੇਵੈ ਗੁਰ ਬਿਲਾਸੈ ਟੋਰ।
ਕਹਿੰਦੇ ਜਿਹੜਾ ਵੀ ਕੋਈ ਪ੍ਰਾਣੀ, ਕੈਪਟਨ ਮਰੀ ਉੱਥੇ ਬੈਠਾ ਹੈ, ਭਾਈ ਰਤਨ ਸਿੰਘ ਜੀ ਬੈਠੇ ਨੇ। ਭਾਈ ਰਤਨ ਸਿੰਘ ਜੀ ਕੈਪਟਨ ਮਰੀ ਨੂੰ ਕਹਿ ਰਹੇ ਨੇ, ਜੇ ਤੁਹਾਨੂੰ ਕੋਈ ਸਿੱਖਾਂ ਦੇ ਇਤਿਹਾਸ ਬਾਰੇ ਹੋਰ ਜਾਣਕਾਰੀ ਚਾਹੀਦੀ ਹੈ, ਕੈਪਟਨ ਮਰੀ ਕਹਿ ਰਿਹਾ ਸੀ ਨਾ ਵੀ ਮੈਨੂੰ ਕੋਈ ਗ੍ਰੰਥ ਦਿਓ, ਮੈਨੂੰ ਕੋਈ ਪੁਰਾਤਨ ਲਿਖਤ ਦਿਓ ਜਿਹਦੇ ਬਾਰੇ ਮੈਂ ਸਿੱਖਾਂ ਬਾਰੇ ਜਾਣ ਸਕਾਂ। ਹੁਣ ਕਹਿੰਦੇ ਇਹ ਤਾਂ ਮੈਂ ਤੈਨੂੰ ਬਹੁਤ ਸ਼ਾਰਟ ਦੇ ਵਿੱਚ ਦੱਸ ਰਿਹਾ। ਕੈਪਟਨ ਮਰੀ ਨੂੰ ਕਹਿਣ ਲੱਗੇ, ਰਤਨ ਸਿੰਘ ਜੀ ਕਹਿਣ ਲੱਗੇ, ਜੇ ਤੈਨੂੰ ਹੋਰ ਵਿਸਥਾਰ ਨਾਲ ਗੱਲਾਂ ਲਿਖਣਾ ਚਾਹੁੰਦਾ, ਕਹਿੰਦੇ ਤਾਂ ਤੂੰ ਗੁਰਬਿਲਾਸਾਈ ਪੜ੍ਹ ਲੈ। ਜਿਮ ਜਿਮ ਇੱਥੇ ਕਹਿ ਰਹੇ ਨੇ, ਸੋ ਲੇਵੈ ਗੁਰ ਬਿਲਾਸੈ ਟੋਰ, ਜਿਹੜੀ ਗੁਰਬਿਲਾਸਾਈ ਪਾਤਸ਼ਾਹੀ ਦਸਵੀਂ ਹੈ, ਉਹਦੇ ਵਿੱਚ ਤੁਸੀਂ ਲੱਭ ਸਕਦੇ ਹੋ।
ਜਿਮ ਜਿਮ ਪਹਾੜੀਆਂ ਕਰੀ ਲੜਾਈ, ਤਿਮ ਸਿਰ ਉਨੈ ਬੁਰਿਆਈ ਆਈ।
ਕਹਿੰਦੇ ਇਹ ਵੀ ਇੱਕ ਪੱਖ ਹੈ, ਜਦੋਂ ਸਿੰਘਾਂ ਨੂੰ ਇਲਾਕੇ ਦਿੱਤੇ ਸਤਿਗੁਰਾਂ ਜੀ ਨੇ, ਖਾਲਸੇ ਦਾ ਰਾਜ ਹੋਇਆ, ਕਹਿੰਦੇ ਪਹਾੜੀਆਂ ਦੇ ਵਿੱਚ ਬੈਰ ਵੱਧ ਗਿਆ। ਵੱਖਰੀ ਗੱਲ ਹੈ ਜੀ, ਆਪਾਂ ਸਾਰੇ ਜਾਂ ਸੁਭਾਵਿਕ ਜੀ ਗੱਲ ਹੈ ਇਹ, ਜਦੋਂ ਕੋਈ ਰਾਜ ਭਾਗ ਪ੍ਰਾਪਤ ਕਰਦਾ ਹੈ, ਬੈਰ ਤਾਂ ਵੱਧਦਾ ਹੀ ਹੈ ਨਾ। ਖਾਲਸੇ ਨੇ ਵੱਖ-ਵੱਖ ਇਲਾਕੇ ਮੱਲ ਲਏ, ਖਾਲਸੇ ਦਾ ਰਾਜ ਹੋ ਗਿਆ। ਹੁਣ ਪਹਾੜੀਏ ਵਿਚਾਰੇ, ਉਹਨਾਂ ਨੂੰ ਅੰਦਰ ਜੈਲਸ ਹੈ, ਕਿੱਧਰ ਭੱਜਣ ਉਹ? ਕਹਿੰਦੇ ਜਿਵੇਂ ਜਿਵੇਂ ਅਨੰਦਪੁਰ ਸਾਹਿਬ ਦੇ ਵਿੱਚ ਤਿਆਰੀਆਂ ਹੋ ਰਹੀਆਂ ਨੇ, ਨਗਾਰੇ ਵੱਜਦੇ ਆ, ਲੰਗਰ ਚੱਲਦੇ ਆ, ਕਹਿੰਦੇ ਉਸੇ ਤਰੀਕੇ ਨਾਲ ਕਹਿੰਦੇ ਜਿਮ ਜਿਮ ਪਹਾੜੀਆਂ ਨ ਕਰੀ ਲੜਾਈ, ਪਹਾੜੀ ਨੇ ਜਿਹੜੇ ਲੜਾਈ ਲੜਦੇ ਆ, ਬੈਰ ਕਰਦੇ ਆ, ਤਿਮ ਤਿਮ ਸਿਰ ਉਹਨਾਂ ਬੁਰਿਆਈ ਆਈ। ਕਹਿੰਦੇ ਉਹਨਾਂ ਦੇ ਸਿਰ ਵਿੱਚ ਬੁਰਿਆਈ ਭਾਵ ਬੁਰਾ, ਕਿਸੇ ਦਾ ਬੁਰਾ ਤੱਕਣਾ, ਬੁਰਾ ਸੋਚਣਾ। ਇਸੇ ਤਰੀਕੇ ਨਾਲ ਉਹ ਸਿੱਖਾਂ ਬਾਰੇ ਹਮੇਸ਼ਾ ਬੁਰੀਆਂ ਗੱਲਾਂ, ਭੈੜੀਆਂ ਗੱਲਾਂ ਉਹਨਾਂ ਦੇ ਦਿਮਾਗ ਵਿੱਚ ਚੱਲਦੀਆਂ ਰਹਿੰਦੀਆਂ ਹਨ।
ਗੁਰ ਬਿਲਾਸ ਮਧ ਉਨ ਬੋ ਕਹੀ, ਸੋਏ ਕਹੂੰ ਮੈਂ ਜੋ ਉਸ ਤੈ ਰਹੀ।
ਕਹਿੰਦੇ ਭਾਈ ਸੁੱਖਾ ਸਿੰਘ ਹੋਰਾਂ ਨੇ ਜੋ ਗੁਰਬਿਲਾਸ ਪਾਤਸ਼ਾਹੀ ਦਸਵੀਂ ਹੈ ਜਿਹੜੀ ਗੁਰਬਿਲਾਸਾਈ, ਗੁਰਬਿਲਾਸਾਈ ਜਿਹੜੀ ਕਿਤਾਬ ਗ੍ਰੰਥ ਹੈ, ਸੁੱਖਾ ਸਿੰਘ ਨੇ ਜੋ ਲਿਖਿਆ ਹੈ, ਜਿਵੇਂ ਉਹਦੇ ਵਿੱਚ ਲਿਖਿਆ ਹੋਇਆ, ਕਹਿੰਦੇ ਸੋਏ ਕਹੂੰ ਮੈਂ ਜੋ ਉਸ ਤੇ ਰਹੀ। ਕਹਿੰਦੇ ਮੈਂ ਜਿਹੜੀ ਗੱਲ ਰਹਿ ਗਈ ਐ, ਮੈਂ ਉਹ ਗੱਲ ਰਤਨ ਸਿੰਘ ਜੀ ਕਹਿ ਰਿਹਾ, ਬਾਕੀ ਤਾਂ ਸੁੱਖਾ ਸਿੰਘ ਨੇ ਵੀ ਬਹੁਤ ਕੁਝ ਲਿਖਿਆ।
ਜਿਹੜਾ ਪੱਖ ਰਹਿ ਗਿਆ ਇਤਿਹਾਸ ਦਾ, ਉਹ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ ਹਾਂ।
ਹੈ ਯਹ ਕਥਾ ਬੜ ਅਪਰ ਅਪਾਰ, ਕਬ ਹਮ ਪਾਏ ਸਕੈ ਹੈ ਪਾਰ।
ਕਹਿੰਦੇ ਗੁਰੂ ਸਾਹਿਬ ਦੀ ਤੇ ਗੁਰੂ ਦੇ ਸਿੰਘਾਂ ਦੀ ਜਿਹੜੀ ਕਥਾ ਹੈ ਨਾ ਕਥਾ, ਉਹ ਬਹੁਤ ਵੱਡੀ ਅਪਰੰਪਾਰ ਹੈ। ਉਹਦਾ ਉਰਲਾ ਤੇ ਪਰਲਾ ਕੋਈ ਬੰਨਾ ਨਹੀਂ ਹੈ, ਉਹ ਬੇਅੰਤ ਹੈ। ਗੁਰੂ ਤੇ ਗੁਰੂ ਕੇ ਸਿੱਖਾਂ ਦੀ ਕਥਾ ਬਹੁਤ ਲੰਬੀ ਹੈ, ਵਡੇਰੀ ਹੈ। ਕਹਿੰਦੇ ਸੋਏ ਕਹੂੰ ਮੈਂ ਜੋ ਉਸ ਤੇ ਰਹੀ ਹੈ, ਜੇ ਕਥਾ ਬੜ ਅਪਰ ਅਪਾਰ, ਕਬ ਹਮ ਪਾਏ ਸਕੈ ਹੈ ਪਾਰ। ਕਹਿੰਦੇ ਅਸੀਂ ਜਿਹੜੀ ਵਿਚਾਰ ਦੱਸ ਰਹੇ ਹਾਂ, ਕਹਿੰਦੇ ਇਹਦਾ ਕੋਈ ਉਰਲਾ ਪਰਲਾ ਬੰਨਾ ਨਹੀਂ ਹੈ। ਬਸ ਮੈਂ ਸੰਖੇਪ ਭਾਵ ਸ਼ਾਰਟ ਦੇ ਵਿੱਚ, ਸੂਖਮ ਦੇ ਵਿੱਚ ਇਹ ਗੱਲਾਂ ਤੁਹਾਨੂੰ ਦੱਸ ਰਿਹਾ ਹਾਂ।
ਸੋਏ ਵਧਾਏ ਕਹੈ ਹਮ ਕਥਾ, ਅਬ ਬੁੱਧ ਹਮਰੀ ਆਵੈ ਜਥਾ।
ਕਹਿੰਦੇ ਰਤਨ ਸਿੰਘ ਜੀ ਕਹਿ ਰਹੇ ਨੇ, ਮੇਰੀ ਬੁੱਧ, ਮੇਰੀ ਮੱਤ ਵਿੱਚ ਜੋ ਆ ਰਿਹਾ ਮੈਂ ਖਾਲਸੇ ਬਾਰੇ, ਗੁਰੂ ਸਾਹਿਬ ਦੇ ਜੀਵਨ ਬਾਰੇ ਤੁਹਾਨੂੰ ਸੁਣਾ ਰਿਹਾ। ਸੋ ਅਬ ਕਥਾ ਸਿੰਘਨ ਪਰ ਆਈ। ਰਤਨ ਸਿੰਘ ਜੀ ਕਹਿੰਦੇ ਹੁਣ ਮੇਰੇ ਦਿਮਾਗ ਵਿੱਚ, ਮੇਰੀ ਬੁੱਧ ਵਿੱਚ ਸਿੰਘਾਂ ਦੀ, ਭਾਵ ਪੰਥ ਦੀ, ਜਿਨ੍ਹਾਂ ਨੇ ਪੰਥ ਵਾਸਤੇ ਕੁਰਬਾਨੀਆਂ ਕੀਤੀਆਂ, ਪੰਥ ਵਾਸਤੇ ਸ਼ਹੀਦੀਆਂ ਦਿੱਤੀਆਂ, ਜਿਨ੍ਹਾਂ ਨੇ ਪਰਿਵਾਰਾਂ ਦੇ ਪਰਿਵਾਰ ਵਾਰ ਦਿੱਤੇ। ਅਰਦਾਸ ਪੜ੍ਹਦੇ ਹਾਂ ਜੀ ਆਪਾਂ ਰੋਜ਼ਾਨਾ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲਹਾਈਆਂ, ਚਰਖੀਆਂ ਤੇ ਚੜ੍ਹੇ, ਤਨ ਆਰਿਆਂ ਨਾਲ ਚਿਰਵਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ। ਰਤਨ ਸਿੰਘ ਜੀ ਕਹਿ ਰਹੇ ਹਨ, ਹੁਣ ਮੇਰੇ ਜਿਵੇਂ ਜਿਵੇਂ ਦਿਮਾਗ ਵਿੱਚ ਗੱਲ ਆਉਂਦੀ ਜਾਣੀ ਹੈ, ਉਸ ਉਸ ਤਰੀਕੇ ਨਾਲ ਕੈਪਟਨ ਮਰੀ ਨੂੰ ਉਸ ਗ੍ਰੰਥ ਦੇ ਵਿੱਚ, ਉਸ ਕਿਤਾਬ ਦੇ ਵਿੱਚ ਲਿਖਾ ਰਹੇ ਹਨ। ਕਹਿੰਦੇ ਸੋ ਅਬ ਕਥਾ ਸਿੰਘਨ ਪਰ ਆਈ, ਮੇਰੇ ਹੁਣ ਧਿਆਨ ਵਿੱਚ ਸਿੰਘਾਂ ਦੀ ਕਥਾ ਆ ਰਹੀ ਹੈ।
ਸੋ ਅਬ ਕਥਾ ਸਿੰਘਨ ਪਰ ਆਈ, ਸੁਣੋ ਪਿਆਰੇ ਗੁਰਮੁਖ ਭਾਈ।
ਕਹਿੰਦੇ ਗੁਰਮੁਖ ਪਿਆਰੇ ਆਓ ਰਲ ਮਿਲ ਕੇ ਸ਼ਹੀਦ ਸਿੰਘਾਂ ਦੀ ਕਥਾ ਸੁਣੋ।
ਦੋਹਰਾ। ਤਉ ਸਤਿਗੁਰ ਆਗਿਆ ਦਈ, ਮਝੈਲਣ ਕੋ ਸਮਝਾਏ। ਪ੍ਰਥਮ ਵਧਾਇਓ ਖਾਲਸੈ, ਫਿਰ ਦਈਓ ਦੰਗੋ ਮਝਾਏ।
ਕਹਿੰਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਭ ਤੋਂ ਪਹਿਲਾਂ ਆਗਿਆ ਦਿੱਤੀ। ਕੀ ਆਗਿਆ ਦਿੱਤੀ? ਮਝੈਲਣ, ਮਝੈਲ ਦੇ ਸਿੰਘਾਂ ਨੂੰ। ਕੱਲ੍ਹ ਵੀ ਗੱਲ ਕੀਤੀ ਜੀ, ਮਝੈਲਣ, ਮਝੈਲਣ ਦਾ ਅਰਥ ਆ ਮਾਝੇ ਵਾਲੇ ਭਾਊ, ਜਿਨ੍ਹਾਂ ਨੂੰ ਭਾਊ ਉਹ ਸ਼ਬਦ ਵਰਤਦੇ ਆ ਜੀ। ਮਝੈਲ ਮਾਝੇ ਵਾਲੇ ਸਿੰਘ। ਕਹਿੰਦੇ ਪ੍ਰਿਥਮੇ ਸਭ ਤੋਂ ਪਹਿਲਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸੋ ਸਤਿਗੁਰ ਆਗਿਆ ਦਈ ਮਝੈਲਣ, ਮਾਝੇ ਵਾਲੇ ਸਿੱਖਾਂ ਨੂੰ ਇਕੱਤਰ ਕੀਤਾ, ਪੰਜ ਪੰਜ ਸਿੰਘਾਂ ਦੇ ਜਥੇ ਭੇਜੇ। ਮਹਾਰਾਜ ਨੇ ਮਾਝੇ ਵਾਲੇ ਸਿੰਘਾਂ ਨੂੰ ਸਮਝਾ ਦਿੱਤਾ, ਜਿਹੜੇ ਜਥੇ ਭੇਜੇ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਪੰਜ ਭੁਝੰਗੀਆਂ, ਜਿਹੜੇ ਪੰਜ ਭੁਝੰਗੀ ਭੇਜੇ ਸੀ, ਪੰਜ ਪਿਆਰੇ ਭੇਜੇ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਉਹਨਾਂ ਨੇ ਮਾਝੇ ਵਿੱਚ ਜਾ ਕੇ ਪ੍ਰਚਾਰ ਪ੍ਰਸਾਰ ਕੀਤਾ ਅਤੇ ਉਹਨਾਂ ਨੂੰ ਖੁਦ ਮੁਖਤਿਆਰੀ ਦਿੱਤੀ, ਖੁਦ ਮੁਖਤਿਆਰੀ ਦਿੱਤੀ, ਗੁਰੂ ਦੇ ਘਰਾਂ ਦਾ ਪ੍ਰਬੰਧ ਉਹਨਾਂ ਨੂੰ ਦਿੱਤਾ। ਕੱਲ੍ਹ ਵੀ ਆਪਾਂ ਗੱਲ ਕਰ ਰਹੇ ਸੀ ਗੁਰੂ ਦੇ ਘਰ ਦਾ ਪ੍ਰਬੰਧ, ਗੁਰੂ ਦੇ ਘਰਾਂ ਦਾ ਪ੍ਰਬੰਧ ਸਾਂਭਿਆ ਗਿਆ। ਕਹਿੰਦੇ ਪ੍ਰਿਥਮ ਵਧਾਇਓ ਖਾਲਸਾ, ਫਿਰ ਦਈਓ ਦੰਗੋ ਮਚਾਇਓ। ਸਭ ਤੋਂ ਪਹਿਲਾਂ ਕੀ ਕਰਨਾ ਹੈ? ਸਭ ਤੋਂ ਪਹਿਲਾਂ ਮਾਝੇ ਇਲਾਕੇ ਦੇ ਵਿੱਚ ਖਾਲਸੇ ਵਿੱਚ ਵਾਧਾ ਕਰਨਾ, ਮਾਝੇ ਇਲਾਕੇ ਦੇ ਵਿੱਚ ਖੰਡੇ ਬਾਟੇ ਦੀ ਪੌਲ ਤਿਆਰ ਕਰਕੇ ਅੰਮ੍ਰਿਤ ਪਾਨ ਕਰਾਉਣਾ, ਅੰਮ੍ਰਿਤ ਛਕਾ ਕੇ ਆਪਣੇ ਪੰਥ ਵਿੱਚ ਸ਼ਾਮਲ ਕਰਨਾ, ਆਪਣੇ ਸਿੰਘਾਂ ਦੀ ਗਿਣਤੀ ਵਧਾਉਣਾ। ਕਹਿੰਦੇ ਫਿਰ ਤਿਆਰ ਬਰ ਤਿਆਰ ਜਿਹੜੇ ਸਿੰਘ ਰਹਿਣਗੇ, ਤਾਂ ਤਿਆਰ ਬਰ ਤਿਆਰ। ਕਹਿੰਦੇ ਅੱਗੇ ਸ਼ਬਦ ਵਰਤਿਆ, ਫਿਰ ਦਇਓ ਦੰਗੋ ਮਚਾਇਓ। ਕਹਿੰਦੇ ਫਿਰ ਦੰਗਾ ਮਚਾਇਓ। ਇਹਦਾ ਦੰਗਾ ਮਚਾਉਣ ਦਾ ਅਰਥ ਕੀ ਹੈ? ਜਿਹੜੀ ਹਕੂਮਤ, ਜਿਹੜੀ ਵੱਡੀ ਧਿਰ ਆਮ ਲੋਕਾਂ ਨੂੰ, ਆਮ ਸੰਗਤਾਂ ਨੂੰ ਤੰਗ ਕਰਦੀ ਸੀ ਨਾ, ਵੱਡੀ ਧਿਰ ਸੀ ਜਿਹੜੀ, ਕਹਿੰਦੇ ਤਿਆਰ ਬਰ ਤਿਆਰ ਰਹਿ ਕੇ ਕਹਿੰਦੇ ਮੁਗਲਾਂ ਦਾ ਮੂੰਹ ਮੋੜ ਕੇ ਰੱਖ ਦਿਓ, ਦੰਗਾ ਮਚਾ ਦਿਓ, ਡਰਿਓ ਨਾ, ਘਬਰਾਇਓ ਨਾ, ਤਿਆਰ ਬਰ ਤਿਆਰ ਰਹਿ ਕੇ। ਇਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਉਹਨਾਂ ਭੁਜੰਗੀਆਂ ਨੂੰ ਸਿੱਖਿਆ ਦੇ ਕੇ ਭੇਜ ਰਹੇ ਹਨ। ਮਾਝੇ ਦੇ ਇਲਾਕੇ ਵਿੱਚ ਪ੍ਰਚਾਰ ਪ੍ਰਸਾਰ ਹੋ ਰਿਹਾ ਜੀ। ਅੱਗੇ ਇੱਥੇ ਤੱਕ ਜਿਹੜਾ ਆਪਾਂ ਪ੍ਰਸੰਗ ਵਿਚਾਰਿਆ, ਇੱਥੋਂ ਤੱਕ ਆਪਾਂ ਪ੍ਰਸੰਗ ਦੀ ਵਿਚਾਰ ਕੀਤੀ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਸਿੰਘਾਂ ਨੂੰ ਜਗੀਰਾਂ ਦਿੰਦੇ ਆ, ਸਿੰਘਾਂ ਦੀ ਵੱਖ-ਵੱਖ ਇਲਾਕਿਆਂ ਵਿੱਚ ਡਿਊਟੀ ਲਗਾਉਂਦੇ ਆ ਪ੍ਰਚਾਰ ਪ੍ਰਸਾਰ ਦੀ। ਖੰਡੇ ਬਾਟੇ ਦੀ ਪੌਲ ਤਿਆਰ ਹੁੰਦੀ ਹੈ, ਅੰਮ੍ਰਿਤ ਛਕਾਇਆ ਜਾਂਦਾ ਤੇ ਖਾਲਸਾ ਪੰਥ ਅੰਦਰ ਸ਼ਾਮਲ ਕਰ ਲਿਆ ਜਾਂਦਾ। ਹੁਣ ਅਗਲਾ ਜਿਹੜਾ ਪ੍ਰਸੰਗ ਹੁੰਦਾ ਜੀ, ਨਿਹੰਗ ਸਿੰਘਾਂ ਦਾ ਵਰਤਾਰਾ। ਨਿਹੰਗ ਸਿੰਘਾਂ ਦਾ ਵਰਤਾਰਾ ਅਗਲਾ ਪ੍ਰਸੰਗ ਆਪਾਂ ਸ਼ਰਵਣ ਕਰਦੇ ਹਾਂ।
ਚੌਪਈ। ਪ੍ਰਿਥਮ ਭੁਜੰਗੀ ਬਲ ਮਾਝੈ ਘਲਾਏ, ਦੈ ਦੈ ਪਾਹੁਲ ਗੁਰ ਚੱਕ ਵਹਾਏ।
ਕਹਿੰਦੇ ਸਭ ਤੋਂ ਪਹਿਲਾਂ ਮਹਾਰਾਜ ਨੇ ਸਿੰਘ ਸਜਾ ਕੇ, ਜਿਹੜੇ ਵਿਸਾਖੀ ਦੀ ਆਪਾਂ ਗੱਲ ਕਰ ਰਹੇ ਸੀ ਜੀ, ਪੰਜ ਪਿਆਰਿਆਂ ਦੀ ਸਥਾਪਨਾ ਕੀਤੀ, ਪੰਜ ਪਿਆਰੇ ਸਾਜੇ। ਕਹਿੰਦੇ ਸਭ ਤੋਂ ਪਹਿਲਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੰਜ ਪਿਆਰੇ ਸਜਾ ਕੇ, ਪੰਜ ਭੁਜੰਗੀ, ਕਹਿੰਦੇ ਮਾਝੇ ਵੱਲ ਤੋਰ ਦਿੱਤੇ। ਪ੍ਰਥਮੇ ਭੁਜੰਗੀ ਬਲ ਮਾਝੇ ਘਲਾਏ, ਮਾਝੇ ਵੱਲ ਘੱਲਿਆ। ਦੇ ਦੇ ਪਹੁਲ ਗੁਰ ਚੱਕ ਵਹਾਏ। ਕਹਿੰਦੇ ਗੁਰੂ ਕਾ ਚੱਕ ਸ਼੍ਰੀ ਅੰਮ੍ਰਿਤਸਰ, ਪਹਿਲਾ ਨਾਮ ਸੀ ਜੀ ਗੁਰੂ ਕਾ ਚੱਕ, ਚੱਕ ਰਾਮਦਾਸਪੁਰ।
ਜਿਹਨੂੰ ਅੱਜ ਅਸੀਂ ਅੰਮ੍ਰਿਤਸਰ ਕਹਿੰਦੇ ਹਾਂ ਜੀ। ਕਹਿੰਦੇ ਉੱਥੇ ਸਿੰਘਾਂ ਦੀ ਡਿਊਟੀ ਲਗਾ ਦਿੱਤੀ ਕਿ ਤੁਹਾਡੀ ਡਿਊਟੀ ਭਾਈ ਇੱਥੇ ਹੈ, ਕਿਉਂਕਿ ਜਿਹੜੇ ਸਿੰਘ ਤਿਆਰ ਹੁੰਦੇ ਸੀ ਜੀ, ਉਹ ਗੁਰੂ ਘਰਾਂ ਦੇ ਪ੍ਰਬੰਧ ਨੂੰ ਸਾਂਭਦੇ ਸੀ। ਗੁਰੂ ਘਰਾਂ ਦੇ ਪ੍ਰਬੰਧ ਨੂੰ ਸਾਂਭਣਾ, ਗੁਰੂ ਘਰਾਂ ਦੀ ਮਰਿਆਦਾ, ਗੁਰੂ ਘਰਾਂ ਦੇ ਵਿੱਚ ਮਰਿਆਦਾ ਨੂੰ ਬਹਾਲ ਕਰਾਉਣਾ, ਗੁਰੂ ਘਰਾਂ ਦੇ ਵਿੱਚ ਬਾਣੀ ਦਾ ਪ੍ਰਚਾਰ ਪ੍ਰਸਾਰ ਕਰਨਾ, ਕਿਉਂਕਿ ਮਸੰਦ ਪ੍ਰਥਾ ਵੀ ਸਤਿਗੁਰੂ ਜੀ ਨੇ ਬੰਦ ਕੀਤੀ ਸੀ ਜੀ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਮਸੰਦਾਂ ਨੂੰ ਫੜ ਕੇ ਸਾੜਿਆ ਸੀ, ਤੁਹਾਨੂੰ ਅੱਗੇ ਇਤਿਹਾਸ ਆਵੇਗਾ ਜੀ ਉਹ ਸਾਰਾ। ਮਸੰਦ ਸੀ ਨਾ ਜਿਹੜੇ, ਉਹ ਗੁਰੂ ਘਰ ਨੂੰ ਜੋ ਮਾਇਆ ਆਉਂਦੀ ਸੀ, ਜੋ ਰਸਦ ਆਉਂਦੀ ਸੀ, ਮਸੰਦ ਖਾਣ ਆਪਣੇ ਨਿੱਜੀ ਹਿੱਤਾਂ ਲਈ ਵਰਤਣ ਲੱਗ ਗਏ ਸੀ। ਇੱਥੋਂ ਤੱਕ ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਨੌਵੀਂ ਪਾਤਸ਼ਾਹੀ ਅੰਮ੍ਰਿਤਸਰ ਸਾਹਿਬ ਜਾਂਦੇ ਨੇ ਨਾ, ਅੰਮ੍ਰਿਤਸਰ ਦਰਬਾਰ ਸਾਹਿਬ ਜਾਂਦੇ ਨੇ, ਕਹਿੰਦੇ ਉੱਥੋਂ ਦੇ ਮਸੰਦਾਂ ਨੇ ਜੀ ਗੁਰੂ ਸਾਹਿਬ ਨੂੰ ਦਰਵਾਜ਼ਾ ਨਹੀਂ ਖੋਲ੍ਹਿਆ ਸੀ। ਗੁਰੂ ਤੇਗ ਬਹਾਦਰ ਮਹਾਰਾਜ ਨੌਵੀਂ ਪਾਤਸ਼ਾਹੀ ਜਦੋਂ ਦਰਬਾਰ ਸਾਹਿਬ ਜਾਂਦੇ ਆ, ਅੰਮ੍ਰਿਤਸਰ ਸਾਹਿਬ ਜਾਂਦੇ ਆ, ਉੱਥੋਂ ਦੇ ਮਸੰਦਾਂ ਨੇ ਗੁਰੂ ਸਾਹਿਬ ਨੂੰ ਦਰਵਾਜ਼ਾ ਨਹੀਂ ਖੋਲ੍ਹਿਆ। ਮਹਾਰਾਜ ਕਿੰਨਾ ਲੰਮਾ ਸਮਾਂ, 8 ਪਹਿਰ ਇੱਕ ਥੜੇ 'ਤੇ ਬਹਿ ਕੇ ਇਸੇ ਤਰ੍ਹਾਂ ਆ ਗਏ ਭੁੱਖੇ ਪਿਆਸੇ। ਉਹ ਤਾਂ ਨਗਰ ਪਿੰਡ ਬੱਲਾ ਉੱਥੇ ਨੇੜੇ ਪੈਂਦਾ ਜੀ, ਉੱਥੋਂ ਦੀਆਂ ਮਾਈਆਂ, ਉੱਥੋਂ ਦੀ ਸੰਗਤ ਗੁਰੂ ਸਾਹਿਬ ਨੂੰ ਉੱਧਰ ਲੈ ਗਈ। ਪਰ ਉੱਥੋਂ ਦੇ ਮਸੰਦਾਂ ਨੂੰ ਫਿਰ ਝਾੜ ਵੀ ਪਾਈ ਵੀ ਤੁਸੀਂ ਗੁਰੂ ਸਾਹਿਬ ਲਈ ਵੀ ਦਰਵਾਜ਼ੇ ਬੰਦ ਕਰ ਲਏ, ਜਿਨ੍ਹਾਂ ਨੇ ਆਪਣਾ ਆਪਾ ਕੁਰਬਾਨ ਕਰ ਦਿੱਤਾ, ਸਭ ਕੁਝ ਕੁਰਬਾਨ ਕਰ, ਤੁਸੀਂ ਤਾਂ ਗੁਰੂ ਲਈ ਦਰਵਾਜ਼ੇ ਬੰਦ ਕਰ ਲਏ। ਇਸ ਕਰਕੇ ਮਾਝੇ ਦੇ ਵਿੱਚ ਜਦੋਂ ਪੌਲ ਤਿਆਰ ਕੀਤੀ ਗਈ, ਅੰਮ੍ਰਿਤ ਛਕਾਇਆ ਗਿਆ, ਸਿੰਘਾਂ ਨੂੰ ਇਕੱਤਰ ਕੀਤਾ ਗਿਆ, ਕਹਿੰਦੇ ਸਭ ਤੋਂ ਪਹਿਲਾਂ ਅੰਮ੍ਰਿਤਸਰ ਦਾ ਪ੍ਰਬੰਧ ਲਈ ਤਿਆਰ ਬਰ ਤਿਆਰ ਸਿੰਘਾਂ ਨੂੰ ਚੋਣ ਕੀਤੀ ਗਈ, ਸਿੰਘਾਂ ਨੂੰ ਚੁਣਿਆ ਗਿਆ। ਕਹਿੰਦੇ ਅੰਮ੍ਰਿਤ ਛਕਾ ਕੇ ਅੰਮ੍ਰਿਤਸਰ ਵਿੱਚ ਉਹਨਾਂ ਨੂੰ ਬਿਠਾਇਆ ਗਿਆ।
ਯੋ ਭੁਜੰਗ ਨਿਹੰਗਨ ਕੋ ਪੰਥ ਬਹੁ ਭਇਓ, ਹੱਥ ਸੋਟੈ ਗਲ ਖੰਡੇ ਪਇਓ।
ਕਹਿੰਦੇ ਇਸੇ ਤਰ੍ਹਾਂ ਉਹਨਾਂ ਭੁਜੰਗੀਆਂ ਦਾ ਪੰਥ ਵੱਧਦਾ ਗਿਆ, ਨਿਹੰਗਾਂ ਦਾ ਪੰਥ ਵੱਧਦਾ ਗਿਆ। ਕਹਿੰਦੇ ਜੋ ਭੁਜੰਗ ਨਿਹੰਗਨ ਕੋ ਪੰਥ ਬਹੁ ਭਇਓ, ਬਹੁਤ ਜ਼ਿਆਦਾ ਵਿਸਥਾਰ ਹੋ ਗਿਆ ਜੀ। ਗੁਰੂ ਸਾਹਿਬ ਦੀ ਅਪਾਰ ਕਿਰਪਾ ਰਹਿਮਤ ਵਰਤੀ, ਗੁਰੂ ਸਾਹਿਬ ਦੀ ਅਪਾਰ ਕਿਰਪਾ ਰਹਿਮਤ ਨਾਲ ਪ੍ਰਚਾਰ ਵੱਧਦਾ ਗਿਆ, ਵੱਧਦਾ ਗਿਆ। ਇਸੇ ਤਰ੍ਹਾਂ ਪ੍ਰਚਾਰ ਪ੍ਰਸਾਰ ਵਿੱਚ ਵਾਧਾ ਹੋਇਆ। ਕਹਿੰਦੇ ਹੱਥ ਸੋਟੈ ਗਲ ਖੰਡੇ ਪਾਇਓ, ਉਹਨਾਂ ਦੇ ਹੱਥ ਵਿੱਚ ਮੋਟਾ ਸੋਟਾ ਫੜਿਆ ਹੋਇਆ ਅਤੇ ਖੰਡਾ ਵੀ ਗਲ ਪਾਇਆ ਹੋਇਆ ਹੈ। ਇਸੇ ਤਰ੍ਹਾਂ ਉਹ ਨਿਹੰਗ ਸਿੰਘ ਜਿਹਨੂੰ ਸਲੋਤਰ ਕਹਿੰਦੇ ਆ ਜੀ, ਭਾਰੇ ਖੰਡੇ ਉਹਨਾਂ ਦੇ ਕੋਲ ਨੇ। ਇਸੇ ਤਰ੍ਹਾਂ ਖਾਲਸੇ ਦਾ ਰਾਜ ਭਾਗ ਹੋ ਰਿਹਾ ਹੈ ਜੀ।
ਕਈ ਫਿਰੈ ਕਈ ਰਹੈ ਗੁਰਦੁਆਰੇ, ਕਿਨ ਧਰਮਸ਼ਾਲਾ ਕਿਨ ਬੁੰਗੇ ਉਸਾਰੇ।
ਕਹਿੰਦੇ ਕਈ ਨਿਹੰਗ ਚੱਕਰਵਰਤੀ, ਅੱਜ ਵੀ ਆਪਾਂ ਨਿਹੰਗਾਂ ਨੂੰ ਵੇਖਦੇ ਹਾਂ ਨਾ ਜੀ, ਨਿਹੰਗਾਂ ਦੀ ਬਹੁਤ ਵੱਡੀ ਦੇਣ ਹੈ। ਜਦੋਂ ਪੁਰਾਤਨ ਸਿੱਖਾਂ ਦਾ ਜੀਵਨ ਪੜ੍ਹੋਗੇ ਜੀ, ਅਕਾਲੀ ਫੂਲਾ ਸਿੰਘ, ਸ਼ਹੀਦ ਬਾਬਾ ਅਕਾਲੀ ਫੂਲਾ ਸਿੰਘ ਜੀ ਨਾਲ 2200 ਦੇ ਲਗਭਗ ਨਿਹੰਗਾਂ ਦੀ ਫੌਜ ਰਹਿੰਦੀ ਸੀ ਜੀ। ਨਿਹੰਗ ਉਹ ਜੋ ਪੰਥ ਵਾਸਤੇ ਮਰ ਮਿਟਣ ਵਾਲੇ, ਜਿਨ੍ਹਾਂ ਨੇ ਸਾਰੀ ਉਮਰ ਪੰਥ ਲਈ ਕੀਤਾ ਜੀ। ਇੱਥੇ ਰਤਨ ਸਿੰਘ ਜੀ ਲਿਖ ਰਹੇ ਨੇ, ਕਹਿੰਦੇ ਕਈ ਫਿਰੈ ਕਈ ਰਹੈ ਗੁਰਦੁਆਰੇ, ਕਈ ਤਾਂ ਵਿਚਾਰੇ ਚੱਕਰਵਰਤੀ ਨਿਹੰਗ ਹੁੰਦੇ ਨੇ ਜੀ। ਉਸੇ ਤਰ੍ਹਾਂ ਤਖਤਾਂ ਦੀਆਂ ਯਾਤਰਾਵਾਂ ਕਰਨੀਆਂ, ਵੱਖ-ਵੱਖ ਗੁਰਦੁਆਰੇ ਜਾ ਕੇ ਸੇਵਾਵਾਂ ਕਰਨੀਆਂ। ਕਈ ਚੱਕਰਵਰਤੀ ਵੀ ਨੇ, ਚੱਕਰ ਕੱਟਦੇ ਆ। ਕਹਿੰਦੇ ਕਈ ਗੁਰਦੁਆਰਿਆਂ ਵਿੱਚ ਵੀ ਰਹਿੰਦੇ ਆ, ਕਈ ਤਨਖਾਹੀਏ ਵੀ ਆ, ਕਈ ਸੇਵਾਵਾਂ ਵੀ ਕਰਦੇ ਆ ਜੀ। ਕਹਿੰਦੇ ਕੋਈ ਆਪੋ ਆਪਣਾ ਇਸੇ ਤਰ੍ਹਾਂ ਉਹ ਜੀਵਨ ਬਸਰ ਕਰਦੇ ਆ, ਪਰ ਨਿਹੰਗਾਂ ਦਾ ਜਿੰਨਾ ਵੀ ਜੀਵਨ ਆ ਪੰਥ ਦੇ ਲੇਖੇ ਆ, ਉਹ ਪੰਥ ਵਾਸਤੇ ਮਰ ਮਿਟਦੇ ਆ। ਕਹਿੰਦੇ ਕਿਨ ਧਰਮਸ਼ਾਲ ਕਿਨ ਬੁੰਗੇ ਉਸਾਰੇ। ਕਹਿੰਦੇ ਕਈ ਸਿੱਖਾਂ ਨੇ ਧਰਮਸ਼ਾਲਾ ਵੀ, ਨਿਹੰਗਾਂ ਦਾ ਜਿਹੜਾ ਅਸਲ ਮੰਤਵ ਸੀ ਜੀ, ਨਿਹੰਗ ਉਹ ਜਦੋਂ ਚੱਕਰਵਰਤੀ ਦੂਰ ਦੁਰੇਡੇ ਜਾਂਦੇ ਸੀ ਨਾ, ਸਿੱਖੀ ਦਾ ਪ੍ਰਚਾਰ ਕਰਦੇ ਸੀ, ਗੁਰਬਾਣੀ ਪੜ੍ਹਾਉਣੀ, ਸੰਗਤਾਂ ਨੂੰ ਗੁਰਬਾਣੀ ਨਾਲ ਜੋੜਨਾ। ਅਤੇ ਕਈ ਥਾਵਾਂ ਤੇ ਉਹ ਧਰਮਸ਼ਾਲਾ ਵੀ ਕਾਇਮ ਕਰ ਦਿੰਦੇ ਸੀ, ਆਪਣਾ ਬੁੰਗਾ ਲਾ ਕੇ, ਆਪਣਾ ਜਿੱਥੇ ਡੇਰਾ ਲਾਉਂਦੇ ਸੀ ਨਾ, ਕਈ ਥਾਵਾਂ ਤੇ ਕਹਿੰਦੇ ਨਿਹੰਗ ਧਰਮਸ਼ਾਲਾ ਕਾਇਮ ਕਰਦੇ ਅਤੇ ਉੱਥੇ ਸੰਗਤਾਂ ਜੁੜਦੀਆਂ, ਬਾਣੀ ਦਾ ਪ੍ਰਚਾਰ ਪ੍ਰਸਾਰ ਹੁੰਦਾ। ਕਹਿੰਦੇ ਆਪਸ ਵਿੱਚ ਬਹਿ ਕੇ ਉਹ ਵਾਹਿਗੁਰੂ ਦਾ ਜਾਪ ਕਰਦੇ, ਸੰਗਤਾਂ ਨੂੰ ਗੁਰਬਾਣੀ ਨਾਲ ਜੋੜਦੇ। ਕਹਿੰਦੇ ਨਿਹੰਗਾਂ ਦੀ ਬਹੁਤ ਵੱਡੀ ਦੇਣ ਆ। ਰਤਨ ਸਿੰਘ ਜੀ ਨਿਹੰਗਾਂ ਦੇ ਬਾਰੇ, ਉਹਨਾਂ ਦੇ ਜੀਵਨ ਬਾਰੇ ਲਿਖ ਰਹੇ ਹਨ।
ਭੁਜੰਗੀਅਨ ਨਿਉਤੇ ਭੁਜੰਗੀ ਖੁਲਾਹੇ, ਔਰਨ ਸੋ ਨਹਿ ਮੇਲ ਮਿਲਾਹੇ।
ਕਹਿੰਦੇ ਇਸੇ ਤਰ੍ਹਾਂ ਖਾਲਸਾ ਸੀ ਜਿਹੜਾ, ਇਸ ਤਰ੍ਹਾਂ ਨਿਹੰਗਾਂ ਦੀ ਫੌਜ ਵਿੱਚ ਵਾਧਾ, ਭੁਜੰਗੀਆਂ ਨਿਉਤੇ ਭੁਜੰਗੀ ਖੁਲਾਏ। ਹੋਰ ਵੀ ਸਿੰਘਾਂ ਨੂੰ ਨਿਉਤੇ ਪਾਏ ਗਏ, ਬੁਲਾਇਆ ਗਿਆ, ਭੁਜੰਗ ਫੌਜ ਤਿਆਰ ਕੀਤੀ ਗਈ। ਔਰਨ ਸੋ ਨਹਿ ਮੇਲ ਮਿਲਾਏ। ਸਿੰਘਾਂ ਤੋਂ ਬਿਨਾਂ ਹੋਰ ਕਿੰਨੇ ਸਿੰਘ ਸੀ ਜਿਹੜੇ ਇੱਕ ਦੂਜੇ ਨਾਲ ਮੇਲ ਕਰਦੇ ਸੀ, ਇੱਕ ਦੂਜੇ ਨਾਲ ਰਿਸ਼ਤਾ ਨਾਤਾ ਜੋੜਦੇ ਸੀ। ਕਹਿੰਦੇ ਇਸੇ ਤਰ੍ਹਾਂ ਨਿਹੰਗ ਸਿੰਘ ਇੱਕ ਦੂਜੇ ਨਾਲ ਰਿਸ਼ਤਾ ਨਾਤਾ ਵੀ ਜੋੜਦੇ ਸੀ, ਇੱਕ ਦੂਜੇ ਨਾਲ ਮਿਲ ਕੇ ਰਹਿੰਦੇ ਸੀ। ਇਹ ਨਿਹੰਗ ਸਿੰਘਾਂ ਦੀ ਬਹੁਤ ਵੱਡੀ ਦੇਣ ਆ, ਕਿਉਂਕਿ ਅੱਜ ਇੱਕ ਨਵਾਂ ਪ੍ਰਸੰਗ ਸ਼ੁਰੂ ਹੋ ਗਿਆ ਜੀ। ਨਿਹੰਗਾਂ ਦੇ ਵਰਤਾਰੇ ਬਾਰੇ ਆਪਾਂ ਕੱਲ੍ਹ ਦੇ ਦੀਵਾਨਾਂ ਵਿੱਚ ਵਿਸਥਾਰ ਨਾਲ ਵਿਚਾਰ ਕਰਨੀ ਹੈ, ਕਿਉਂਕਿ ਸਮਾਂ ਆਪਾਂ ਧਿਆਨ ਵਿੱਚ ਰੱਖਦੇ ਹੋਏ ਆਪਾਂ ਸਮਾਂ ਥੋੜ੍ਹਾ ਪਹਿਲਾਂ ਕਥਾ ਸ਼ੁਰੂ ਕਰ ਲਿਆ ਕਰਾਂਗੇ ਜੀ, ਤੇ ਇੰਨਾ ਕੁ ਸਮਾਂ ਆਪਾਂ ਲਾਇਆ ਕਰਾਂਗੇ ਕਿਉਂਕਿ ਟਾਈਮ ਚੇਂਜ ਹੁੰਦਾ ਜਾਣਾ ਜੀ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨਾ। ਕੱਲ੍ਹ ਦੇ ਦੀਵਾਨਾਂ ਵਿੱਚ ਅੱਗੇ ਜੋ ਪ੍ਰਸੰਗ ਚੱਲਣਾ ਜੀ, ਆਪਾਂ ਵਿਸਥਾਰ ਨਾਲ ਉਸ ਪ੍ਰਸੰਗ ਦੀ ਵਿਚਾਰ ਕਰਨੀ ਹੈ। ਗੁਰੂ ਸਾਹਿਬ ਜੀ ਕਿਰਪਾ ਕਰਨ, ਸਾਰਿਆਂ ਦੀ ਹਾਜ਼ਰੀ ਪ੍ਰਵਾਨ ਕਰਨ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।